ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਸ਼ਲਗਮ। ਸ਼ਲਗਮ ਬਣਾਵਾਂਗੇ ਆਪਾਂ ਪਾਲਕ ਪਾ ਕੇ, ਤੇ ਪਾਲਕ ਪਾ ਕੇ ਸ਼ਲਗਮ ਬਹੁਤ ਜ਼ਿਆਦਾ ਟੇਸਟ ਬਣਦੇ ਆ। ਤੇ ਇੱਥੇ ਆਪਾਂ ਲੈ ਲਏ ਸੀ ਡੇਢ ਕਿਲੋ ਸ਼ਲਗਮ, ਤੇ ਸ਼ਲਗਮਾਂ ਨੂੰ ਆਪਾਂ ਹੁਣ ਇਹਨਾਂ ਨੂੰ ਛਿੱਲ ਲਵਾਂਗੇ। ਐਸੇ ਤਰ੍ਹਾਂ ਹੀ ਆਪਾਂ ਸਾਰੇ ਸ਼ਲਗਮ ਛਿੱਲ ਲਵਾਂਗੇ ਤੇ ਫਿਰ ਉਸ ਤੋਂ ਬਾਅਦ ਸ਼ਲਗਮ ਆਪਾਂ ਕੱਟ ਲਵਾਂਗੇ। ਇੱਥੇ ਆਪਾਂ ਸ਼ਲਗਮਾਂ ਨੂੰ ਕੱਟ ਲਿਆ ਸੀ। ਸਾਰੇ ਸ਼ਲਗਮ ਨੂੰ ਇਸ ਤਰ੍ਹਾਂ ਇਸੇ ਤਰ੍ਹਾਂ ਹੀ ਕੱਟ ਕੇ ਤਿਆਰ ਕਰ ਲਿਆ ਸੀ। ਤੇ ਸ਼ਲਗਮ ਆਪਾਂ ਬਰੀਕ ਵੀ ਮੋਟੇ ਵੀ ਕੱਟੀਏ, ਜਿਸ ਤਰ੍ਹਾਂ ਦੇ ਵੀ ਸ਼ਲਗਮ ਕੱਟੀਏ, ਸ਼ਲਗਮ ਝੱਟ ਆਪਣੇ ਗਲ ਜਾਂਦੇ। ਸ਼ਲਗਮਾਂ ਨੂੰ ਹੁਣ ਆਪਾਂ ਧੋ ਲਵਾਂਗੇ। ਹੁਣ ਜੀ ਆਪਾਂ ਲਵਾਂਗੇ ਇੱਕ ਪਤੀਲਾ, ਪਤੀਲੇ ਦੇ ਵਿੱਚ ਆਪਾਂ ਪਾਣੀ ਪਾ ਦੇਵਾਂਗੇ। ਤੇ ਇੱਥੇ ਮੈਂ ਦੋ ਗਲਾਸ ਪਾਣੀ ਪਾ ਦਿੱਤੇ ਸੀ। ਸ਼ਲਗਮ ਕਿਉਂਕਿ ਆਪਾਂ ਹੁਣੇ ਹੀ ਧੋਤੇ ਸੀ, ਇਸ ਕਰਕੇ ਮੈਂ ਦੋ ਗਲਾਸ ਪਾਣੀ ਪਾਤੇ। ਤੇ ਹੁਣ ਆਪਾਂ ਸ਼ਲਗਮ ਧੋਤੇ ਸੀ ਤੇ ਇਹਨਾਂ ਨੂੰ ਪਾ ਦੇਵਾਂਗੇ। ਸ਼ਲਗਮ ਧੋ ਕੇ ਪਤੀਲੇ 'ਚ ਪਾ ਕੇ ਹੁਣ ਆਪਾਂ ਇੱਕ ਚਮਚਾ ਨਮਕ ਪਾ ਦੇਵਾਂਗੇ, ਨਾਲ ਹੀ ਆਪਾਂ ਹਲਦੀ ਪਾ ਦੇਵਾਂਗੇ। ਤੇ ਹੁਣ ਆਪਾਂ ਇਹਨੂੰ ਇੰਡਕਸ਼ਨ ਦੇ ਉੱਪਰ ਰੱਖਾਂਗੇ ਤੇ ਰੱਖ ਕੇ ਹੁਣ ਆਪਾਂ ਇਹਨਾਂ ਨੂੰ ਢੱਕ ਦੇਵਾਂਗੇ। ਥੋੜੇ ਜਿਹੇ ਆਪਾਂ ਇਸ ਤਰ੍ਹਾਂ ਰੱਖਾਂਗੇ ਇਹਨਾਂ ਨੂੰ ਤੇ ਪੰਜ ਮਿੰਟ ਬਾਅਦ ਇਹਨਾਂ ਨੂੰ ਚੈੱਕ ਕਰ ਲਵਾਂਗੇ। ਸ਼ਲਗਮਾਂ ਨੂੰ ਚੈੱਕ ਕਰ ਲਵਾਂਗੇ। ਸ਼ਲਗਮਾਂ ਵਿੱਚ ਆਪਾਂ ਲੱਕੜ ਦੀ ਕੜਛੀ ਨੂੰ ਫੇਰ ਦੇਵਾਂਗੇ ਉਲਟਾ ਕਰਕੇ। ਤੇ ਹੁਣ ਆਪਾਂ ਸ਼ਲਗਮਾਂ ਨੂੰ ਚੰਗੀ ਤਰ੍ਹਾਂ ਪੰਜ ਸੱਤ ਮਿੰਟ ਵਾਸਤੇ ਪੱਕਣ ਦੇਵਾਂਗੇ, ਫਿਰ ਇਹਨਾਂ ਨੂੰ ਆਪਾਂ ਚੈੱਕ ਕਰ ਲਵਾਂਗੇ। ਸ਼ਲਗਮਾਂ ਨੂੰ ਆਪਾਂ ਚੈੱਕ ਕਰ ਲਵਾਂਗੇ। ਸ਼ਲਗਮਾਂ ਨੂੰ ਪਹਿਲਾਂ ਵੀ ਮੈਂ ਦੋ ਕੁ ਵਾਰੀ ਇਹਦੇ ਵਿੱਚ ਡੰਡੀ ਲਾਤੀ ਸੀ ਤੇ ਇਹ ਸ਼ਲਗਮ ਬਣ ਕੇ ਤਿਆਰ ਹੈ ਤੇ ਸ਼ਲਗਮ ਆਪਣੇ ਗਲ ਗਏ। ਤੇ ਹੁਣ ਸ਼ਲਗਮਾਂ ਦੇ ਵਿੱਚ ਆਪਾਂ ਗੁੜ ਪਾ ਦੇਵਾਂਗੇ। ਗੁੜ ਪਾਉਣ ਨਾਲ ਮਿੱਠੇ ਸ਼ਲਗਮ ਟੇਸਟ ਲੱਗਦੇ। ਜੇ ਕਿਸੇ ਨੂੰ ਤੁਹਾਨੂੰ ਪਸੰਦ ਨਹੀਂ ਗੁੜ ਤੇ ਤੁਸੀਂ ਨਹੀਂ ਵੀ ਪਾ ਸਕਦੇ, ਪਰ ਆਪਾਂ ਗੁੜ ਪਾਤਾ ਸੀ। ਹੁਣ ਥੋੜ੍ਹਾ ਥੋੜ੍ਹਾ ਆਪਾਂ ਵਿੱਚ ਆਟਾ ਪਾ ਕੇ ਤੇ ਇਹਨੂੰ ਆਪਾਂ ਘੋਟ ਲਵਾਂਗੇ। ਸ਼ਲਗਮਾਂ ਵਿੱਚ ਆਪਾਂ ਆਟੇ ਨੂੰ ਹੋਰ ਪਾ ਦੇਵਾਂਗੇ।
ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਇਹਨਾਂ ਨੂੰ ਘੋਟ ਲਵਾਂਗੇ ਸ਼ਲਗਮਾਂ ਨੂੰ। ਸ਼ਲਗਮਾਂ ਨੂੰ ਆਪਾਂ ਘੋਟ ਲਿਆ ਸੀ ਤੇ ਸ਼ਲਗਮ ਵੇਖੋ ਬਹੁਤ ਵਧੀਆ ਘੋਟੇ ਗਏ। ਤੇ ਸ਼ਲਗਮ ਆਪਾਂ ਥੋੜ੍ਹੇ ਥੋੜ੍ਹੇ ਨਰਮ ਹੀ ਰੱਖੇ ਸੀ, ਜ਼ਿਆਦੇ ਆਪਾਂ ਸਖਤ ਨਹੀਂ ਰੱਖੇ ਵੀ, ਆਪਾਂ ਨਰਮ ਸ਼ਲਗਮ ਰੱਖੇ ਸੀ। ਨਰਮ ਸ਼ਲਗਮ ਸਵਾਦ ਲੱਗਦੇ ਆ। ਤੇ ਹੁਣ ਆਪਾਂ ਗੈਸ ਦੇ ਉੱਪਰ ਤੜਕੇ ਨੂੰ ਲਾ ਦੇਵਾਂਗੇ। ਗੈਸ ਉੱਪਰ ਕੜਾਈ ਰੱਖ ਲਈ ਸੀ, ਕੜਾਈ ਦੇ ਵਿੱਚ ਆਪਾਂ ਘਿਓ ਨੂੰ ਪਾ ਦੇਵਾਂਗੇ ਤੇ ਘਿਓ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਘਿਓ ਗਰਮ ਹੋ ਗਿਆ, ਘਿਓ ਦੇ ਵਿੱਚ ਆਪਾਂ ਜੀਰੇ ਨੂੰ ਪਾ ਦੇਵਾਂਗੇ ਤੇ ਜੀਰੇ ਨੂੰ ਤੜਕ ਲਵਾਂਗੇ। ਜੀਰਾ ਤੜਕਿਆ ਗਿਆ, ਹੁਣ ਆਪਾਂ ਇਹਦੇ ਵਿੱਚ ਅਦਰਕ ਤੇ ਲਸਣ ਨੂੰ ਪਾ ਦੇਵਾਂਗੇ। ਦੋ ਮਿੰਟ ਵਾਸਤੇ ਆਪਾਂ ਇਹਨਾਂ ਨੂੰ ਵੀ ਭੁੰਨ ਲਵਾਂਗੇ। ਅਦਰਕ ਲਸਣ ਭੁੰਨਿਆ ਗਿਆ, ਹੁਣ ਆਪਾਂ ਨੂੰ ਪਿਆਜ਼ ਪਾ ਦੇਵਾਂਗੇ। ਪਿਆਜ਼ ਪਾ ਕੇ ਆਪਾਂ ਇਹਨਾਂ ਨੂੰ ਵੀ ਮਿਕਸ ਕਰ ਦੇਵਾਂਗੇ। ਪਿਆਜ਼ ਬਰਾਊਨ ਹੋ ਚੁੱਕੇ, ਪਿਆਜ਼ਾਂ ਦੇ ਵਿੱਚ ਆਪਾਂ ਹੁਣ ਹਰੀਆਂ ਮਿਰਚਾਂ ਪਾ ਦੇਵਾਂਗੇ। ਹਰੀਆਂ ਮਿਰਚਾਂ ਪਾ ਕੇ ਮਿਕਸ ਕਰ ਦੇਵਾਂਗੇ ਤੇ ਨਾਲ ਹੀ ਆਪਾਂ ਟਮਾਟਰਾਂ ਨੂੰ ਪਾ ਦੇਵਾਂਗੇ। ਤੜਕੇ ਦੇ ਵਿੱਚ ਆਪਾਂ ਥੋੜੀ ਜਿਹੀ ਹਲਦੀ ਪਾ ਦਾਂਗੇ। ਹਲਦੀ ਪਾ ਕੇ ਆਪਾਂ ਇਹਨਾਂ ਨੂੰ ਮਿਕਸ ਕਰ ਦੇਵਾਂਗੇ ਤੇ ਟਮਾਟਰਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਸੌਫਟ ਕਰ ਲਵਾਂਗੇ। ਹੁਣ ਆਪਾਂ ਤੜਕੇ ਦੇ ਵਿੱਚ ਪਾਲਕ ਨੂੰ ਪਾ ਦੇਵਾਂਗੇ ਤੇ ਚੰਗੀ ਤਰ੍ਹਾਂ ਪਾਲਕ ਨੂੰ ਮਿਕਸ ਕਰ ਦੇਵਾਂਗੇ। ਚੰਗੀ ਤਰ੍ਹਾਂ ਇਹਨੂੰ ਵੀ ਭੁੰਨ ਲਵਾਂਗੇ ਤੜਕੇ ਦੇ ਵਿੱਚ। ਤੜਕੇ ਨੇ ਘਿਓ ਛੱਡ ਦਿੱਤਾ ਤੇ ਇਸ ਤੋਂ ਪਤਾ ਚੱਲ ਜਾਂਦਾ ਵੀ ਸਾਡਾ ਤੜਕਾ ਬਹੁਤ ਵਧੀਆ ਭੁੰਨ ਹੋ ਗਿਆ। ਤੇ ਪਾਲਕ ਪਾਈ ਨੂੰ ਵੀ ਪੰਜ ਛੇ ਮਿੰਟ ਹੋ ਗਏ ਸੀ, ਪਾਲਕ ਵੀ ਚੰਗੀ ਤਰ੍ਹਾਂ ਸੌਫਟ ਹੋ ਗਈ ਸੀ। ਤੇ ਹੁਣ ਇਹਦੇ ਵਿੱਚ ਆਪਾਂ ਸ਼ਲਗਮਾਂ ਨੂੰ ਪਾ ਦੇਵਾਂਗੇ। ਸ਼ਲਗਮ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਕਸ ਕਰ ਦੇਵਾਂਗੇ।
ਸ਼ਲਗਮਾਂ ਦੇ ਵਿੱਚ ਆਪਾਂ ਪਾਲਕ ਪਹਿਲੇ ਵੀ ਪਾ ਸਕਦੇ ਆ। ਆਪਾਂ ਤੜਕੇ ਦੇ ਵਿੱਚ ਪਾਲਕ ਪਾਈ ਤੇ ਸ਼ਲਗਮ ਬਹੁਤ ਵਧੀਆ ਬਣੇ ਆ, ਦੇਖ ਸਕਦੇ ਤੁਸੀਂ। ਤੇ ਸ਼ਲਗਮ ਅਸੀਂ ਓਨੇ ਹੀ ਤੜਕੇ ਸੀ ਜਿੰਨੇ ਆਪਾਂ ਨੂੰ ਜ਼ਰੂਰਤ ਸੀ, ਅੱਧੇ ਆਪਾਂ ਰੱਖ ਲਏ ਸੀ। ਦੋ ਤਿੰਨ ਮਿੰਟ ਵਾਸਤੇ ਆਪਾਂ ਹੁਣ ਇਹਨਾਂ ਨੂੰ ਸੇਕ ਲਵਾ ਲਾਂਗੇ। ਹੋਰ ਸ਼ਲਗਮਾਂ ਨੂੰ ਆਪਾਂ ਢੱਕ ਦੇਵਾਂਗੇ, ਕਿਉਂਕਿ ਜਦੋਂ ਸ਼ਲਗਮ ਫੇਰ ਆਪਾਂ ਤੜਕਾ ਲਾ ਕੇ ਰੱਖੀਏ, ਇਹਨਾਂ ਨੂੰ ਛਿੱਟਾਂ ਪੈਣਗੀਆਂ। ਸ਼ਲਗਮਾਂ ਨੂੰ ਆਪਾਂ ਚੈੱਕ ਕਰ ਲਵਾਂਗੇ ਤੇ ਸ਼ਲਗਮ ਬਣ ਕੇ ਬਿਲਕੁਲ ਤਿਆਰ। ਸ਼ਲਗਮ ਤੁਸੀਂ ਦੇਖ ਸਕਦੇ ਕਿੰਨੇ ਵਧੀਆ ਸ਼ਲਗਮ ਬਣੇ ਆ। ਤੇ ਸ਼ਲਗਮਾਂ ਨੂੰ ਆਪਾਂ ਹੁਣ ਸਰਵ ਕਰ ਲਵਾਂਗੇ। ਸ਼ਲਗਮਾਂ ਨੂੰ ਆਪਾਂ ਹੁਣ ਸਰਵ ਕਰ ਲਵਾਂਗੇ। ਸ਼ਲਗਮਾਂ ਦੇ ਵਿੱਚ ਆਪਾਂ ਦੇਸੀ ਘਿਓ ਪਾ ਦੇਵਾਂਗੇ। ਸ਼ਲਗਮਾਂ ਦੀ ਰੈਸਪੀ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਤੇ ਤੁਸੀਂ ਦੇਖ ਸਕਦੇ ਸ਼ਲਗਮ ਬਹੁਤ ਵਧੀਆ ਬਣ ਕੇ ਤਿਆਰ ਹੋਏ ਆ ਤੇ ਖਾਣ 'ਚ ਬੜੇ ਟੇਸਟ ਹੋਣਗੇ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।